ਲੋਕੀ ਕਹਿੰਦੇ Canada 'ਚ ਸੱਪ ਨਹੀਂ ਹੁੰਦੇ। ਇਹ
ਕਿੱਧਰ ਦੀ
ਇਹ ਆਵੇ ਆਵੇ ਜਮਾਂ ਹੁਣ ਜ਼ੂਮ 'ਚ ਤੁਹਾਨੂੰ ਦਿਖਦਾ ਹੋਊ ਤੇ ਇੱਥੇ ਪੈਰ ਜਮਾ ਆਵੇ ਇਹ ਆ।
ਨਹੀਂ ਤਾਂ ਵਿੰਡੋ
ਲਓ ਇੱਧਰ ਬੱਚਾ ਪਤੰਗ ਵੀ ਚੜਾ ਰਿਹਾ,
ਇਹਦੇ ਦਾ ਵਰਕ
ਪਤੰਗ ਬਾਬਾ ਚੜਾ ਰਹੇ ਲੋਕ ਇੱਥੇ। ਤੇ ਆ ਜਾਓ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਵਲੌਗ ਦੇ ਵਿੱਚ ਤੁਹਾਡਾ ਸਵਾਗਤ ਕੀਤਾ ਜਾਂਦਾ ਵਾ। ਤੇ ਧੁੱਪ ਅੱਜ ਬਹੁਤ ਆ, ਤਾਂ ਕਰਕੇ ਅੱਖਾਂ ਜਿਹੀਆਂ 'ਚ ਵੱਜ ਰਹੀ ਆ, ਹੋ ਸਕਦਾ ਤੁਹਾਡੇ ਵੀ ਵੱਜਦੀ ਹੋਵੇ। ਤੇ ਅੱਜ ਆਪਾਂ ਬਹੁਤ ਦਿਨਾਂ ਬਾਅਦ ਵਲੌਗ ਬਣਾ ਰਹੇ ਹਾਂ ਹਨਾ। ਤੇ ਅੱਜ ਆਪਾਂ ਚੱਲੇ ਹਾਂ ਬਾਹਰ। ਕਿੱਥੇ ਚੱਲੇ ਹਾਂ?
ਲੇਕ ਸ਼ੋਰ
ਅੱਜ ਚੱਲੇ ਆਪਾਂ ਲੇਕ ਸ਼ੋਰ ਮਿਸੀਸਾਗਾ।
ਮਿਸੀਸਾਗਾ।
ਤੇ ਇੱਕ ਪਤਾ ਨਹੀਂ ਹੁਣ ਕਿੱਦਾਂ ਦੀ ਆ, ਕਹਿ ਰਹੇ ਬੀਚ ਆ, ਪਾਰਕ ਵੀ ਆ, ਪਤਾ ਨਹੀਂ ਕਿੱਦਾਂ ਦਾ, ਤੇ ਜਾ ਕੇ ਪਤਾ ਲੱਗੂਗਾ। ਚੱਲਦੇ ਹਾਂ ਆਪਾਂ ਤੇ ਨਾਲੇ ਕਰਦੇ ਹਾਂ ਆਪਾਂ ਗੱਲਾਂ ਬਾਤਾਂ, ਤੁਹਾਨੂੰ ਵੀ ਵਿਖਾਵਾਂਗੇ, ਜੁੜੇ ਰਹੋ ਆਪਣੇ ਨਾਲ। ਅੱਜ ਟੈਂਪਰੇਚਰ ਹੈਗਾ ਵਧੀਆ, ਧੁੱਪ ਨਿਕਲੀ ਆ, ਧੁੱਪ ਪੂਰੀ ਹੈ, ਜਾਣੀ ਕਿ ਵਧੀਆ ਟੈਂਪਰੇਚਰ ਆ, ਅਠਾਰਾਂ ਵੀਹ ਤੱਕ ਜਾਊਗਾ ਪਲੱਸ ਜਾਂ।
ਧੁੱਪ ਬਹੁਤ ਆ ਹਰਦੀਪ, ਹਵਾ ਲੱਗ ਨਹੀਂ ਰਹੀ।
ਤੇ ਆ ਜਾਓ ਫਿਰ ਚੱਲਦੇ ਹਾਂ ਆਪਾਂ ਤੇ ਕਰਦੇ ਹਾਂ ਨਾਲੇ ਗੱਲਾਂ ਬਾਤਾਂ, ਤੁਹਾਨੂੰ ਵੀ ਵਿਖਾਉਂਦੇ ਹਾਂ, ਜੁੜੇ ਰਹੋ। ਬਹੁਤ ਟਾਈਮ ਬਾਅਦ ਅੱਜ ਆਪਾਂ ਫੇਰ ਬਲੌਗ ਪਾਉਣ ਲੱਗੇ ਹਾਂ। ਅੱਗੇ ਦੋ ਹੀ ਪਾਏ ਆ ਫਿਲਮਾਂ ਦੇ। ਤੇ ਜਿੱਦਾਂ ਕਹਿ ਲਓ ਕਿ ਆਪਾਂ ਨਵੇਂ ਆ ਇੱਥੇ, ਤੇ ਜਦੋਂ ਆਪਾਂ ਆਏ ਆ ਉਦੋਂ ਸਨੋ ਪੈਣ ਲੱਗ ਗਈ ਸੀ ਹੈ ਨਾ, ਠੰਡ ਬਹੁਤ ਸੀ।
ਠੰਡ ਬਹੁਤ ਸੀ ਨਾ ਪਹਿਲਾਂ।
ਕਾਰ ਤੋਂ ਬਿਨਾਂ ਠੰਡ ਦੇ ਵਿੱਚ ਇੱਥੇ ਮੈਨੂੰ ਲੱਗਦਾ ਵੀ ਬਹੁਤ ਔਖਾ ਹੋ ਜਾਂਦਾ।
ਵੈਸੇ ਵੀ ਇੱਥੇ ਠੰਡ 'ਚ ਵੀ ਬਹੁਤ ਘੱਟ ਪਲੇਸਿਸ ਹੁੰਦੀਆਂ ਵਾ, ਜਿੱਦਾਂ ਆਹ ਸਕੇਟਿੰਗ, ਆਈਸ ਆਈਸ ਸਕੇਟਿੰਗ ਵਗੈਰਾ ਜਾਂ ਕੁਛ ਉਵੇਂ ਦੀਆਂ ਚੀਜ਼ਾਂ ਹੀ ਖੁੱਲਦੀਆਂ ਵਾ।
ਹਾਂ,
ਮੋਸਟਲੀ ਜਿਹੜੀਆਂ ਲੋਕੇਸ਼ਨਸ ਹੁੰਦੀਆਂ ਉਹ ਬੰਦ ਹੁੰਦੀਆਂ ਠੰਡ ਦੇ ਵਿੱਚ, ਗਰਮੀਆਂ 'ਚ ਹੀ ਆਉਣਾ, ਸਮਰ 'ਚ ਹੀ ਖੁੱਲਣਾ ਸਾਰਾ ਕੁਝ।
ਤੇ ਤਾਂ ਕਰਕੇ ਆ। ਬਾਕੀ ਜੇ ਗੱਡੀ ਗੁੱਡੀ ਹੁੰਦੀ ਆ ਤਾਂ ਫਿਰ ਤਾਂ ਬੰਦਾ ਬਾਹਰ ਵੀ ਉੱਠ ਜਾਂਦਾ ਹੈ ਨਾ। ਤੇ ਇੱਦਾਂ ਕਰਕੇ ਫਿਰ ਆਪਾਂ ਹੁਣ ਗਰਮੀਆਂ ਆ ਗਈਆਂ, ਹੁਣ ਆਪਾਂ ਕੋਸ਼ਿਸ਼ ਤਾਂ ਇਹੀ ਕਰਿਆ ਕਰਾਂਗੇ ਵੀ ਜਾਇਆ ਕਰਾਂਗੇ ਵਧੀਆ, ਕੋਈ ਨੇੜੇ ਤੇੜੇ ਬੰਦਾ ਜਾ ਆਉਂਦਾ, ਇਹਨਾਂ ਨਾਲ ਰਿਲੈਕਸ ਜਿਹਾ ਹੋ ਜਾਂਦਾ ਮਾਇੰਡ। ਜੇਕਰ ਆਪਾਂ ਘਰੇ ਹੀ ਰਹੀ ਜਾਵਾਂਗੇ ਫਿਰ ਬੰਦਾ ਕਿਤੇ ਨਾ ਕਿਤੇ ਡਿਪਰੈਸ਼ਨ 'ਚ ਜਾਂਦਾ, ਸੋਚਦਾ ਬਾਹਲਾ। ਇਸ ਕਰਕੇ ਆਪਾਂ ਕਿਤੇ ਨਾ ਕਿਤੇ ਜਾਇਆ ਕਰਾਂਗੇ। ਤੇ ਆਜੋ ਫਿਰ ਚੱਲਦੇ ਹਾਂ, ਚੱਲੀਏ ਫਿਰ।
ਹਾਂਜੀ।
ਇਹ ਆ ਬੱਸ ਸਟਾਪ। ਬੱਸ ਸਟਾਪ ਦੀ ਆਹ ਨਿਸ਼ਾਨੀ ਆ ਜਿਹੜੇ ਕਿ ਰੋਡਾਂ ਦੇ ਉੱਪਰ, ਜਿਵੇਂ ਜੇਕਰ ਆਪਾਂ ਇਹਦੇ ਕੋਲੇ ਖੜਾਂਗੇ ਤਾਂ ਹੀ ਆਪਾਂ ਨੂੰ ਬੱਸ ਨੇ ਚੜਾਉਣਾ, ਹੋਰ ਤੁਸੀਂ ਕਿਤੇ ਮਰਜ਼ੀ ਖੜ੍ਹ ਜਾਓ, ਬੱਸ ਨੇ ਤੁਹਾਨੂੰ ਨਹੀਂ ਚੜਾਉਣਾ। Brampton transit bus stop Brampton ਦੇ, ਯਾਨੀ ਕਿ ਥੋੜ੍ਹੇ ਜਿਹੇ ਇੱਦੋਂ ਵੱਡੇ ਵੀ ਹੁੰਦੇ ਆ ਕਈ। ਉੱਥੇ ਬੱਸ ਚੇਅਰ ਵਗੈਰਾ ਲੱਗੀ ਹੁੰਦੀ ਆ ਤਿੰਨ ਕੁ ਜਿੱਦਾਂ ਕਿ ਇੱਦਾਂ, ਅਤੇ ਜਾਂ ਮਤਲਬ ਗਲਾਸ 'ਚ ਲੱਗਾ ਹੁੰਦਾ, ਥੋੜ੍ਹਾ ਜਿਹਾ ਬਣਿਆ ਹੁੰਦਾ ਸ਼ੋਕੇਸ ਜਿਹਾ। ਅਤੇ ਇੱਦਾਂ ਦੇ ਇੱਥੇ ਹੁੰਦੇ ਆ, ਆਪਾਂ ਕਹਿ ਦਿੰਦੇ ਹਾਂ ਬੱਸ ਸਟਾਪ।
ਲੋ ਵੀ ਮਿੱਤਰ ਪਿਆਰਿਓ, ਆਪਾਂ ਪਹੁੰਚ ਚੁੱਕੇ ਆ ਲੇਕ ਸ਼ੋਰ ਦੇ ਪਾਰਕ ਦੇ ਵਿੱਚ। ਜਿਵੇਂ ਕਹਿ ਦਈਏ ਆਪਣੇ ਪੰਜਾਬੀ ਦੇ ਵਿੱਚ ਸਿੱਧਾ ਕਹਿ ਦਈਏ ਉਜਾੜ ਜਿਹਾ ਜੰਗਲ ਕਹਿ ਦਈਏ।
ਜੰਗਲ।
ਤੇ ਹੁਣ ਆਪਾਂ ਇਹਨੂੰ ਪਾਰ ਕਰਕੇ ਅੱਗੇ ਜਾਣਾ ਝੀਲ ਦੇ ਕਿਨਾਰੇ, ਲੇਕ ਦੇ ਕਿਨਾਰੇ ਤੇ, ਹਨਾ ਇੱਦਾਂ ਹੀ ਹੈ ਨਾ।
ਹਾਂਜੀ।
ਤੇ ਤੁਹਾਨੂੰ ਆਪਾਂ ਵਿਖਾਉਂਦੇ ਇੱਥੇ ਇੱਕ ਹੋਰ ਚੀਜ਼।
ਵਾਹ।
ਲੋਕੀ ਕਹਿੰਦੇ Canada 'ਚ ਸੱਪ ਨਹੀਂ ਹੁੰਦੇ। ਇਹ
ਕਿੱਧਰ ਦੀ?
ਇਹ ਆਵੇ ਆਵੇ ਜਮਾਂ ਹੁਣ ਜ਼ੂਮ 'ਚ ਤੁਹਾਨੂੰ ਦਿਸਦਾ ਹੋਊ।
ਨਹੀਂ ਤਾਂ ਹਜੇ ਵੀ ਨਹੀਂ
ਤੇ ਇੱਥੇ ਪੈਰ ਜਮਾ ਆਵੇ, ਇਹ ਆ ਵੇਖੋ, ਦਿਸ ਰਿਹਾ ਤੁਹਾਨੂੰ ਜਾਂਦਾ?
ਹੂੰ, ਦਸ ਗਿਆ, ਦਸ ਗਿਆ, ਦਸ ਗਿਆ।
ਆਵੇ
ਫਿਰ ਗਾਣਾ ਵੀ ਸਟਾਰਟ ਹੋ ਗਿਆ ਹੁਣ।
ਐਵੇਂ ਕਹੀ ਜਾਂਦੇ ਆ। ਵੈਸੇ ਤਾਂ Canada ਵਿੱਚ ਸੱਪ ਨਹੀਂ ਹੁੰਦੇ, ਬਟ ਨਹੀਂ, ਇਹ ਜਿਹੜਾ ਮੇਰੇ ਨਾਲ ਗੋਰਾ ਕੰਮ ਕਰਦਾ ਉਹਨੂੰ ਮੈਂ ਪੁੱਛਿਆ ਸੀ, ਉਹ ਕਹਿੰਦਾ ਇੱਥੇ ਬਹੁਤ ਸੱਪ ਆ, ਬਹੁਤ ਜ਼ਿਆਦਾ Canada ਦੇ ਵਿੱਚ ਸੱਪ ਆ।
ਤੇ ਜਿਹੜੇ ਫੋਰੈਸਟ ਉਹਨਾਂ 'ਚ ਤਾਂ ਹੁੰਦੇ ਹੋਣਗੇ, ਕਿਉਂਕਿ ਜਗ੍ਹਾ ਹੀ ਉਵੇਂ ਦੀ ਹੈਗੀ ਆ।
ਹਾਂ
ਕਿਵੇਂ ਉਹਦਾ ਨਹੀਂ ਵੀਡੀਓ ਬਣਾਉਣ ਲੱਗੇ ਫੜ
ਲਓ ਜੀ, ਇਹ ਆ ਮਤਲਬ ਆਪਾਂ ਕਹਿ ਦਈਏ ਜੰਗਲ। ਤੇ ਇੱਦੋਂ ਆਪਾਂ ਜਿਵੇਂ ਨਾਈ ਡੰਡੀਆਂ ਜਿਹੀਆਂ ਬਣੀਆਂ ਹੋਈਆਂ, ਇਹਨਾਂ ਨੂੰ ਤੁਰ ਕੇ ਆਪਾਂ ਪਾਰ ਕਰਾਂਗੇ ਇਹਨੂੰ ਤੇ ਫਿਰ ਆਊਗੀ ਨਦੀ। ਇਹ ਆ ਹੈਂ ਹਾਂ, ਮੱਛਰ ਜਿਹਾ ਹੈਗਾ ਥੋੜ੍ਹਾ ਥੋੜ੍ਹਾ ਇੱਥੇ।
ਮੱਛਰ।
ਤੇ ਲਓ ਵੀ ਇੱਥੇ ਪਤੰਗ ਵੀ ਚੜ੍ਹ ਰਹੇ ਆ, ਦੇਖੋ ਪਤੰਗ ਤੁਹਾਨੂੰ ਦਿਸ ਰਹੇ?
ਮੰਮੀ ਕਹਿੰਦੀ ਹੁੰਦੀ Canada 'ਚ ਮੱਛਰ ਹੈਗਾ। HARDEEP,
ਹਾਂਜੀ
ਮੰਮੀ ਕਹਿੰਦੀ ਹੁੰਦੀ Canada 'ਚ ਮੱਛਰ ਹੈਗਾ ਤੁਹਾਡੇ ਇੱਥੇ।
ਹਾਂ, ਮੰਮੀ Canada 'ਚ ਮੱਛਰ ਹੈਗਾ ਇੱਥੇ ਆ ਨਾ, ਬਟ ਬਾਹਰ ਆਏ ਜੰਗਲ 'ਚ ਤਾਂ ਹੋਣਾ ਹੀ ਆ ਵੀ, ਅਸਲੀ ਤਾਂ ਗੱਲ ਪਤਾ ਹੀ ਆਪਾਂ ਨੂੰ।
ਆਹ ਕਿੰਨਾ ਮੱਛਰ, ਕਿੰਨਾ ਮੱਛਰ ਆਵੇ।
ਲਓ ਜੀ, ਆਹ ਜੰਗਲ ਜਿਹਾ, ਇਹਨੂੰ ਫੋਰੈਸਟ ਕਹਿ ਦਿੰਦੇ ਆ ਇੰਗਲਿਸ਼ ਦੇ ਵਿੱਚ। ਤੇ ਅਸੀਂ ਇੱਥੇ ਗੋਰੇ ਨੂੰ ਪੁੱਛਿਆ, ਉਹ ਕਹਿੰਦੇ ਇਹਨੂੰ ਪਾਰ ਕਰਕੇ ਅੱਗੇ ਤੁਸੀਂ ਜਾਓਗੇ ਤਾਂ ਤੁਹਾਨੂੰ ਲੇਕ ਮਿਲੂਗੀ। ਤੇ ਆਪਾਂ ਚੱਲਦੇ ਹਾਂ ਫਿਰ, ਵੇਖਦੇ ਹਾਂ ਕੀ ਪ੍ਰੋਸੈਸ ਆ ਅੱਗੇ ਦਾ, ਕੀ ਮਿਲਦਾ ਕੀ ਨਹੀਂ। ਫੀਲਿੰਗ ਤਾਂ ਵਧੀਆ ਆ ਰਹੀ ਆ, ਜਮਾਂ ਹੀ ਆਈਂ ਲੱਗ ਰਿਹਾ ਇੰਡੀਆ ਹੀ ਫਿਰਦੇ ਆ।
ਹਾਂਜੀ।
ਇੱਥੋਂ ਤਾਂ ਤੁਸੀਂ ਜੱਜ ਨਹੀਂ ਕਰ ਸਕਦੇ ਵੀ Canada ਵਾ, ਤੇ ਬਟ ਚਲੋ ਸਹੀ ਆ, ਚੱਲਦੇ ਹਾਂ ਆਪਾਂ ਅੱਗੇ ਅੱਗੇ ਦੀ ਅੱਗੇ। ਆਈਂ ਬਣਿਆ ਹੋਇਆ ਰਸਤਾ,
ਆ ਜਾਨਵਰਾਂ ਦੀਆਂ ਆਵਾਜ਼ਾਂ ਮਾਰਦੇ
ਹੂੰ ਧਿਆਨ ਨਾਲ, ਆਈਂ ਰਸਤਾ ਬਣਿਆ ਹੋਇਆ ਤੇ ਅੱਗੇ ਚੱਲਦੇ ਹਾਂ ਫਿਰ ਆਪਾਂ।
ਉਹ ਵੀ ਜੰਗਲ ਕੀ ਜਾਈ ਜਾਂਦੇ।
ਲਓ ਜੀ, ਆਪਾਂ ਜੰਗਲ ਕ੍ਰੋਸ ਕਰਕੇ ਹੁਣ ਤੁਹਾਨੂੰ ਦੇਖ ਲਓ, ਤੁਸੀਂ ਆਪੇ ਦੇਖ ਲਿਓ, ਆਪਾਂ ਬੋਲਣਾ ਹੀ ਕੁਛ ਨਹੀਂ।
ਖਤਰਨਾਕ ਜੰਗਲ।
ਲਓ ਜੀ, ਲਓ ਜੀ, ਕੀ ਦਿਖ ਰਿਹਾ ਤੁਹਾਨੂੰ? ਨੀਲਾ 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 ਪਾਣੀ ਕਹਿ ਲਓ, ਚਾਹੇ ਲੇਕ ਸ਼ੋਰ ਕਹਿ ਲਓ, ਕੁਛ ਮਰਜ਼ੀ ਕਹਿ ਲਓ, ਸਮੁੰਦਰ ਕਹਿ ਲਓ, ਝੀਲ ਕਹਿ ਲਓ, ਹਨਾ ਵੀ।
ਹਾਂਜੀ।
ਤੇ ਲਓ ਜੀ, ਹੁਣ ਸਾਡਾ ਨਾ ਸਾਡਾ ਰਸਤੇ 'ਚ ਥੋੜ੍ਹਾ ਜਿਹਾ ਦਿਲ ਟੁੱਟ ਗਿਆ ਸੀ।
ਨਹੀਂ, ਜਦੋਂ ਆਪਾਂ ਬੱਸ ਤੋਂ ਉਤਰੇ ਨਾ, ਉਦੋਂ ਮੈਨੂੰ ਉੱਥੇ ਲੱਗਿਆ ਉੱਥੇ ਮੱਛਰ ਮੱਛਰ ਸੀ ਨਾ, ਮੈਨੂੰ ਐਂ ਲੱਗਾ ਵੀ ਹਾਏ ਪਤਾ ਨਹੀਂ ਕੁਛ ਹੋਊਗਾ ਕਿ ਨਹੀਂ ਹੋਊਗਾ,
ਹਾਂ, ਸਾਡਾ ਰਸਤੇ 'ਚ ਥੋੜ੍ਹਾ ਜਿਹਾ ਦਿਲ ਟੁੱਟ ਗਿਆ ਸੀਗਾ ਵੀ ਯਾਰ ਪਤਾ ਨਹੀਂ ਕੀ ਹੋਊਗਾ, ਕਿਉਂਕਿ ਜਿੱਥੇ ਅਸੀਂ ਆ ਕੇ ਉਤਰੇ ਉੱਥੇ ਨਹੀਂ ਸੀ।
ਕੁਛ ਹੋਊਗਾ ਕਿ ਨਹੀਂ ਹੋਊਗਾ।
ਪਰ ਸਾਨੂੰ ਫਿਰ ਅਸੀਂ ਕਿਸੇ ਤੋਂ ਪੁੱਛਿਆ ਗੋਰੇ ਤੋਂ, ਬਟ ਆਵੇ ਤੁਹਾਨੂੰ ਵੀਡੀਓ ਦੇ ਵਿੱਚ ਦੇਖੋ ਮੱਛਰ ਦਿਖਦਾ ਹੋਊ ਸ਼ਾਇਦ ਆ।
ਹੂੰ, ਬਹੁਤ ਜ਼ਿਆਦਾ।
ਤੇ ਫਿਰ ਉਹ ਕਹਿੰਦਾ ਕਿ ਨਹੀਂ, ਤੁਸੀਂ ਆਹ ਫੋਰੈਸਟ ਪਾਰ ਕਰਕੇ ਅੱਗੇ ਜਾ ਕੇ ਤੁਹਾਨੂੰ ਲੇਕ ਆ ਜੂ। ਤੇ ਲੇਕ ਆ ਚੁੱਕੀ, ਹੁਣ ਅਸੀਂ ਵਧੀਆ ਖੁਸ਼ ਹਾਂ। ਆ ਜਾਓ ਫਿਰ। ਲਓ ਇੱਧਰ ਬੱਚਾ ਪਤੰਗ ਵੀ ਚੜਾ ਰਿਹਾ।
ਪਤੰਗ ਬਾਬਾ ਚੜਾ ਰਹੇ ਲੋਕ ਇੱਥੇ। ਤੇ ਆ ਜਾਓ ਫਿਰ ਚੱਲੀਏ, ਵੇਖਦੇ ਆ ਨੇੜੇ ਜਾ ਕਿਵੇਂ ਬਹਿਣ ਵਾਲੀ।
ਉਹ ਵੀ ਉੱਥੇ ਉਹ ਬਹਿਣ ਵਾਲੀ ਜਗ੍ਹਾ ਵੀ ਦੇਖੋ। ਯਾਰ,
ਹਾਂ,
ਇੱਧਰ ਵੀ ਹੈਗੀ।
ਲਓ ਵੀ ਇੱਥੇ ਗੋਰੇ ਲੋਕ ਆਉਂਦੇ ਆ, ਆਪਦਾ ਸਮਾਨ ਸੱਪਾ ਨਾਲ ਲਿਆਉਂਦੇ ਆ, ਕੈਂਪਿੰਗ ਵੀ ਕਰਦੇ ਆ। ਉਹ ਜਿਵੇਂ ਟੈਂਟ ਲੱਗੇ ਹੋਏ, ਆਪਣੇ ਇੰਡੀਅਨ ਵੀ ਹੋਣਗੇ ਬਹੁਤ ਜ਼ਿਆਦਾ, ਬਟ ਗੋਰੇ ਵੀ ਹੈਗੇ ਬਹੁਤ ਜ਼ਿਆਦਾ। ਜਿਵੇਂ ਉਹ ਇੱਧਰ ਆਪਦਾ ਹੀ ਉਹ ਬਣਾ ਰਹੇ ਤੇ ਆਪਦਾ ਹੀ ਖਾ ਰਹੇ ਆ। ਤੇ ਬਹੁਤ ਲੋਕ ਇੱਦਾਂ ਹੀ ਹਨਾ। ਇੱਧਰੋਂ ਪਤੰਗ ਚੜਾ ਰਹੇ ਆ ਵੀ। ਪਤੰਗ ਵਾਲੇ ਤਾਂ ਪੱਕਾ ਹੀ ਇੰਡੀਅਨ ਹੋਣਗੇ।
ਨਹੀਂ ਨਹੀਂ, ਉਹ ਗੋਰੇ ਨਹੀਂ।
ਹਾਂ, ਹੋ ਸਕਦਾ, ਬਟ ਮੈਨੂੰ ਲੱਗਦਾ ਨਹੀਂ। ਹਰ ਇੱਕ ਦਾ ਆਪਦਾ ਆਪਦਾ ਮਿਊਜ਼ਿਕ ਰੱਖਿਆ ਹੋਇਆ। ਘੈਂਟ ਆ ਯਾਰ, ਫੀਲਿੰਗ ਘੈਂਟ ਆ, ਚੰਗਾ ਲੱਗਦਾ। ਤਾਂ ਪਤੰਗ ਆਪਾਂ ਇੱਥੋਂ ਹੀ ਲੈ ਸਕਦੇ ਹਾਂ।
ਕਿੱਥੇ ਆ?
ਉਹ ਵੀ ਸਾਹਮਣੇ। ਲਓ, ਇੱਧਰ ਇਹ ਪਤੰਗ ਚੜਾ ਰਹੇ ਵੀ ਆ। ਆਹ ਦੇ ਪਤੰਗ ਚੜਾ ਰਹੇ। ਲਓ ਜੀ, ਇਹ ਆ ਲੇਕ ਸ਼ੋਰ, ਘੈਂਟ ਫੀਲਿੰਗ ਆ। ਇੱਧਰ ਮੱਛੀ ਵੀ ਫੜੀਆਂ ਜਾ ਰਹੀਆਂ, ਮੱਛੀਆਂ ਫੜਦੇ ਵਿਖਾਉਂਦੇ ਤੁਹਾਨੂੰ। ਇਹ ਲੀਗਲ ਆ ਜਸਵੀਰ? ਇਹ ਤਾਂ ਲੀਗਲ ਹੀ ਹੋਊ ਫਿਰ।
ਹਾਂਜੀ, ਲੀਗਲ ਆ ਇੱਥੇ।
ਹੂੰ ਪਾਣੀ ਇੰਨਾ ਸਾਫ਼ ਪਾਣੀ ਯਾਰ, ਵਾਓ, ਪਾਣੀ ਤਾਂ ਵਾਕਈ ਬਹੁਤ ਸਾਫ਼ ਆ। ਦੇਖੋ ਪਾਣੀ ਵੇਖ ਯਾਰ ਕਿੰਨਾ ਸਾਫ਼ ਆ।
ਪਾਣੀ ਤੇ ਹਰਦੀਪ ਹਰੇਕ ਲੇਕ ਚ ਆਈ ਹੁੰਦਾ ਵਾ, ਬਹੁਤ ਜ਼ਿਆਦਾ ਸਾਫ਼ ਹੁੰਦਾ ਵਾ, ਮਤਲਬ ਕਿ ਕਲੀਨ ਵਾਟਰ ਹੁੰਦਾ ਵਾ।
ਤੁਸੀਂ ਵੇਖੋ ਵੀ ਵਿੱਚ ਪਈਆਂ ਚੀਜ਼ਾਂ ਦੀਂਦੀਆਂ ਹਨਾ। ਤੁਹਾਨੂੰ ਦੱਸਦੇ ਹਾਂ ਆਪਾਂ ਹੋਰ ਵੀ ਇਹਨਾਂ ਚੀਜ਼ਾਂ ਬਾਰੇ। ਆ ਵੀ ਆ ਬਾਈ ਮੱਛੀਆਂ ਫੜ ਰਿਹਾ, ਮੱਛੀ ਪਰ ਅੜੀ ਨਹੀਂ ਕੋਈ ਹਲੇ। ਦੇਖਦੇ ਹਾਂ ਜੀ ਕਿਸੇ ਨੇ ਸ਼ਿਕਾਰ। ਆ ਜਸਪ੍ਰੀਤ, ਉਹ ਜਿਹੜੇ ਬੱਸ 'ਚ ਬਹਿ ਕੇ ਆਏ ਆਪਣੇ ਨਾਲ, ਆਹ ਵੀ ਸਾਰੇ ਮੱਛੀਆਂ ਹੀ ਪਕੜ ਰਹੇ ਆ,
ਪਕੜ ਲਿਆ ਤਾਂ। ਕੌਣ? ਇਹ ਮੱਛੀਆਂ ਪਕੜਨਾ ਹੈ।
ਬਟ ਪਾਣੀ ਬਹੁਤ ਜ਼ਿਆਦਾ ਸਾਫ਼ ਆ।
ਦੀ ਬੋਟਲ ਨਾ ਕੱਢ ਦੇ।
ਫੋਨ ਨਾ ਡੈ ਬੋਟਲ ਦਾ ਤਾਂ ਕੋਈ ਨਹੀਂ। ਬਸ you got a fish trap.
ਕਿਵੇਂ?
ਪਾਣੀ ਕਿੰਨਾ ਸਾਫ਼ ਯਾਰ।
ਫਿਸ਼ ਵੀ ਨਹੀਂ ਇਹਦੇ ਵਿੱਚ, ਚ ਕੀੜੇ ਮਕੌੜੇ ਜਿਹੇ। ਕਿੰਨਾ ਕੁ ਸਾਫ਼।
ਇੱਧਰ ਲੋਕ ਵਾਲੀਬਾਲ ਖੇਡੀ ਜਾਂਦੇ, ਬੀਚ ਵਾਲੀਬਾਲ, ਸਾਰੇ ਆਪਦਾ ਆਪਦਾ। ਇੱਧਰ ਆਪਣੇ ਵਾਲੇ ਪਤੰਗ ਚੜਾਈ ਜਾਂਦੇ ਇੰਡੀਅਨ।
ਪਤੰਗ ਵੀ ਦੇਖੋ ਕਿੱਡੇ ਕਿੱਡੇ।
ਹਾਂ, ਸਾਰੇ ਪਤੰਗ ਵਾਲੇ ਆ, ਪਤੰਗ ਚੜਾ ਰਹੇ ਸਾਰੇ। ਹੈਂ? ਹਾਂ ਵੇ, ਆਹ ਵੇਖੋ ਡੋਰਾਂ, ਵੱਡੇ ਵੱਡੇ ਪਿੰਨੇ ਕਿੱਡੇ ਕਿੱਡੇ। ਆਹ ਪਤੰਗ ਆ ਸਾਰੇ, ਕਿੱਡੇ ਕਿੱਡੇ ਪਤੰਗ। ਆਹ ਨਵਾਂ ਚੜਾ ਰਿਹਾ ਬਾਈ। ਬੀਚ ਤੇ ਆ ਕੇ ਆਪਣੇ ਵਾਲੇ ਪਤੰਗ ਚੜਾ ਰਹੇ ਆ। ਚਲੋ ਵੀ ਆਪਾਂ ਹੁਣ ਹੈਗੇ ਆ ਬਹਿਨੇ, ਰੌਣਕ ਮੇਲਾ ਵਾਹਵਾ ਕਰ ਲਿਆ, ਹੁਣ ਆਪਾਂ ਖਾਂਦੇ ਉਹਦਾ ਖਾਣਾ ਪਾਣੀ। ਲਓ ਜੀ, ਅਸੀਂ ਵੀ ਹੁਣ ਕੈਂਪਿੰਗ ਕਰ ਰਹੀ ਆ, ਅਸੀਂ ਵੀ ਬਹਿ ਗਏ ਹਾਂ, ਬਹਿ ਗਏ ਅਸੀਂ ਤੁਹਾਨੂੰ। ਲਓ ਜੀ, ਅਸੀਂ ਨਾ ਘਰੋਂ ਪੂਰਾ ਲਿਆਏ ਸੀ ਆਪਦਾ ਸਮਾਨ ਸੱਪਾ, ਚੁੰਨੀ, ਮਤਲਬ ਚੁੰਨੀ ਕੱਪੜਾ ਜਿਹਾ ਸਾਡੇ ਕੋਲੇ ਉਹ ਲਿਆਂਦਾ ਸੀ। ਟਿਫਨ 'ਚ ਰੋਟੀ ਲਿਆਂਦੀ ਆ। ਰੋਟੀ ਦੇ ਵਿੱਚ ਕੀ ਆ ਤੁਹਾਨੂੰ ਵਿਖਾਵਾਂਗੇ, ਦੱਸਣਾ ਨਹੀਂ ਹਲੇ, ਨਹੀਂ ਦੱਸਣਾ।
ਆਲੂ ਵਾਲੇ ਪਰਾਂਠੇ ਆ।
ਅਤੇ ਮਤਲਬ ਸਾਰੇ ਇੱਧਰ ਲੋਕ ਆਪਦਾ ਆਪਦਾ ਖਾਣਾ ਪਾਣੀ ਖਾ ਰਹੇ, ਕੋਈ ਬਣਾ ਕੇ ਹੀ ਖਾ ਰਹੇ ਜ਼ਿਆਦਾਤਰ। ਘਰੋਂ ਤਾਂ ਅਸੀਂ ਲੈ ਕੇ ਆਏ ਕਿਉਂਕਿ ਸਾਡੇ ਕੋਲ ਇੰਨੇ ਹਲੇ ਸਾਧਨ ਨਹੀਂ ਗੇ। ਹਾਂ, ਬਹੁਤ ਘਰੋਂ ਵੀ ਹੋ ਸਕਦਾ ਲਿਆਏ ਹੋਣ, ਬਟ ਅਸੀਂ ਤਾਂ ਹਲੇ ਖਾਣਾ ਆਏ ਸਮਾਨ, ਬਹਿ ਕੇ ਖਾਂਦੇ ਹਾਂ ਹੁਣ। ਮਜ਼ਾ ਆ ਰਿਹਾ ਪੂਰਾ, ਵਧੀਆ ਲੱਗ ਰਿਹਾ।
ਚਮਚ ਦਾ ਚੇਤਾ ਭੁੱਲ ਗਿਆ।
ਚਲੋ ਕੋਈ ਨਹੀਂ। ਆਵੇ ਆਹ ਕੈਂਪਿੰਗ ਕਰਕੇ ਚੱਲੇ ਘਰ ਨੂੰ ਆਪਦੇ ਸਾਰੇ ਲੋਕ, ਆਪਦਾ ਆਪਦਾ
ਬਾਹਲੀ ਜਲਦੀ ਆਏ।
ਮਸਤ ਆ ਆਪਦਾ ਆਪਦਾ। ਚਲੋ ਫਿਰ ਖਾਈਏ ਆਪਾਂ ਆਪਦਾ ਲੰਗਰ ਪਾਣੀ,
ਆਲੂ ਵਾਲੇ ਪਰਾਂਠੇ।
ਆਲੂ ਵਾਲੇ ਪਰੌਂਠੇ। ਹੁਣ ਗਾਂਹ ਤੋਂ ਸਾਨੂੰ ਪਤਾ ਲੱਗ ਗਿਆ, ਹੁਣ ਗਾਂਹ ਤੋਂ ਅਸੀਂ ਆਪਦਾ ਖਾਣ ਨੂੰ ਵੱਧ ਗਾਂਹ ਨੂੰ ਹੋਰ ਪਰ ਹੋਰ ਪ੍ਰਬੰਧ ਵੀ ਕਰਕੇ ਲਿਆਵਾਂਗੇ।
ਗਾਂ ਤੋਂ ਵੱਧ ਸਮਾਨ ਲਿਆ ਕਰਾਂ ਖਾਣ ਨੂੰ। ਫਰੂਟਸ ਲੈ ਕੇ ਆਉਣੇ ਸੀ ਆਪਾਂ ਚੇਤਾ ਭੁੱਲ।
ਭਾਈ ਆਲੂ ਵਾਲੇ ਪਰੌਂਠੇ ਨਾਲ ਦਹੀਂ ਨਾਲ ਲਿਆਉਂਦੇ ਤਾਂ ਭੁੱਖੇ ਮਰ ਜਾਣੇ। ਇੱਥੇ ਕੋਈ ਕੰਟੀਨ ਨਹੀਂ, ਇੱਥੇ ਕੋਈ ਕੰਟੀਨ ਨਹੀਂ, ਬਟ ਜਿੱਧਰਲੀ ਸਾਈਡ ਅਸੀਂ ਬੈਠੇ ਹਾਂ, ਹੋ ਸਕਦਾ ਹੋਰ ਸਾਈਡ ਹੋਵੇ ਕੰਟੀਨ, ਬਟ ਇੱਥੇ ਨਹੀਂ ਹੈਗੀ।
ਮੈਨੂੰ ਬਹੁਤ ਭੁੱਖ ਲੱਗੀ ਸੀ।
ਇੱਥੇ ਤਾਂ ਬਸ ਇੱਥੇ ਪਾਰਕ ਆ ਅਤੇ ਆ ਨਾਲ ਮਤਲਬ ਲੇਕ ਆ। ਬਸ ਇੱਦਾਂ ਹੀ ਇੱਥੇ ਆਪਦਾ ਬਹਿ ਕੇ ਆਨੰਦ ਲਓ, ਗੱਲਾਂ ਬਾਤਾਂ ਕਰੋ। ਹਾਂ, ਹੁਣ ਹੋ ਗਈ ਆ ਜੀ ਠੰਡ, ਹੋ ਗਈ ਹੁਣ ਸ਼ਾਮ ਦਾ ਮੌਸਮ ਹੋ ਗਿਆ। ਹੁਣ ਆਪਾਂ ਚੱਲੇ ਘਰਾਂ ਨੂੰ। ਪਹਿਲਗਾਮ ਹੀ ਬਣਿਆ ਪਿਆ ਇੱਧਰ ਲੇਕ ਆ, ਪਹਿਲਗਾਮ ਹੀ ਬਣਿਆ ਪਿਆ।
ਸੌਂ ਲੱਗੇ ਮੈਨੂੰ ਉੱਥੇ ਬੈਠੇ ਚੇਤਾ ਆਇਆ, ਤੁਹਾਨੂੰ ਕਿਹਾ ਨੀ ਮੈਂ ਕਿਹਾ ਉੱਥੇ ਵੀ ਲੋਕ ਆਈਂ ਫਿਰਦੇ ਸੀਗੇ, ਆਈਂ ਬੈਠਾ।
ਆਵੇ ਤੁਹਾਨੂੰ ਲੋਕ ਵਿਖਾ, ਆਵੇ ਉੱਦਾਂ ਹੀ ਲੋਕ ਬੈਠੇ ਆ ਆਪਦੇ ਆਪਦੇ ਕੈਂਪ ਲਾਈ, ਆਪਦੀ ਆਪਦੀਆਂ ਜਗ੍ਹਾ ਮੱਲੀ, ਆਪਦੀ ਇੱਧਰ ਕੈਂਪਿੰਗ ਕੀਤੀ ਹੋਈ ਆ। ਅਸੀਂ ਤਾਂ ਹੁਣ ਆਪਦਾ ਖਾਣਾ ਪਾਣੀ ਖਾ ਕਿਹੜਾ ਘਰੋਂ ਲਿਆਏ ਸੀ ਤੇ ਹੁਣ ਚੱਲੇ ਆ ਘਰ ਨੂੰ। ਤੇ ਲੇਕ ਸ਼ੋਰ ਬਾਰੇ ਤੁਹਾਨੂੰ ਅਸੀਂ ਮਾੜਾ ਜਿਹਾ ਦੱਸ ਦਿੰਨੇ ਆ। ਕੀ ਪੜ੍ਹਿਆ ਜਸਪ੍ਰੀਤ ਤੂੰ?
ਮਤਲਬ ਇਹਦਾ ਨਾਮ ਜਿਹੜਾ ਆ ਉਹ ਲੇਕ ਸ਼ੋਰ ਵੀ ਲੇਕ ਆ।
ਹਾਂ,
ਮਤਲਬ ਇਹ ਸਿਰਫ ਇੱਥੇ ਹੀ ਨਹੀਂ ਗੀ, ਇਹ ਬਹੁਤ ਅੱਗੇ ਤੱਕ ਜਾਂਦੀ, ਪੰਜ ਸੌ ਤੀਹ ਪੁਆਇੰਟ ਤੀਹ ਕਿਲੋਮੀਟਰ ਸਕੁਏਅਰ ਏਰੀਆ ਵਾ ਜਿੰਨੀ ਇਹ ਗਾਂਹ ਜਾਈ ਜਾਂਦੀ। ਮਤਲਬ ਇੱਥੋਂ ਚੱਲ ਕੇ ਟੋਰਾਂਟੋ ਚਲੀ ਜਾਂਦੀ ਆ।
ਮਤਲਬ ਇਕੱਲੇ ਅਸੀਂ ਇਹ ਮਿਸੀਸਾਗਾ 'ਚ ਆ, ਬਟ ਇਹ ਪਤਾ ਨਹੀਂ ਕਿਹਦੀ ਕਿਹੜੇ ਕਿਹੜੇ ਸ਼ਹਿਰ ਨਾਲ ਜਾ ਕੇ ਲੱਗਦੀ ਹੈ।
ਆਪਾਂ ਮਿਸੀਸਾਗਾ ਚ ਆ ਜਿਵੇਂ ਹੁਣ। ਹਾਂਜੀ, ਤੇ ਮਤਲਬ ਇਹ ਉੱਨੀ ਸੌ ਨੜਿਨਵੇਂ ਦੇ ਵਿੱਚ ਫਾਰਮਡ ਹੋਈ ਆ।
ਹਾਂ।
ਮਤਲਬ ਕਿ ਉਦੋਂ ਇਹਨੂੰ ਇੱਕ ਨਾਮ ਦਿੱਤਾ ਗਿਆ ਉੱਨੀ ਸੌ ਨੜਿਨਵੇਂ ਵਿੱਚ। ਹੋ ਸਕਦਾ ਉਦੋਂ ਪਹਿਲਾਂ ਹੀ ਇਹ ਨੈਚੁਰਲੀ ਚੱਲਦੀ ਹੋਵੇ, ਵੀ ਇਹਦਾ ਇਹਨੂੰ ਨਾਮ ਇੱਕ ਉੱਨੀ ਸੌ ਨੜਿਨਵੇਂ ਦੇ ਵਿੱਚ ਦਿੱਤਾ ਗਿਆ ਵਾ।
ਹੂੰ ਤੇ ਇਹ ਵਿੰਡਸਰ
ਵਿੰਡਸਰ ਤੇ ਯੂਨਾਈਟਿਡ ਸਟੇਟ ਆਫ ਅਮੈਰੀਕਾ ਨੂੰ ਆਪਸ ਦੇ ਵਿੱਚ ਜੋੜਦੀ ਆ।
ਜੋੜਦੇ ਆ।
ਮਤਲਬ ਇੱਥੋਂ ਵੀ ਆਪਾਂ ਕਹਿ ਦਈਏ ਵੀ ਜਿਹੜੀ ਉਹ ਟੋਰਾਂਟੋ ਵਾਲੀ ਲੇਕ ਸ਼ੋਰ ਆ, ਉਹ ਜਮਾਂ ਅੱਧੇ ਕੁ ਘੰਟੇ ਦੀ ਡਰਾਈਵ ਤੇ ਪੈਂਦੀ ਆ ਜਿਹੜਾ ਅਮਰੀਕਾ ਦਾ ਬਾਰਡਰ ਆ ਉਹਦੇ ਤੋਂ, ਜਿਹੜੀ ਅੱਗੇ ਚਲੀ ਜਾਂਦੀ ਇਹ।
ਓਕੇ ਓਕੇ, ਚਲੋ ਹੁਣ ਆਪਾਂ ਪਾਉਂਦੇ ਹਾਂ ਚਾਲੇ ਤੇ ਥੋੜ੍ਹਾ ਜਿਹਾ ਅਸੀਂ ਹੋਰ ਸਾਈਡ ਨੂੰ ਚੱਲਦੇ ਹਾਂ।
ਛੇ ਵੱਜ ਗਏ।
ਛੇ ਵੱਜ ਗਏ ਸਾਡੇ ਸ਼ਾਮ ਦੇ, ਦੋ ਘੰਟੇ ਸਾਨੂੰ ਘਰੇ ਜਾਣ ਨੂੰ ਲੱਗਣੇ ਆ। ਵਧੀਆ ਮਾਹੌਲ ਆ, ਠੀਕ ਆ, ਸ਼ਾਂਤਮਈ ਮਾਹੌਲ ਜਿਹਾ। ਤੇ ਹੁਣ ਆਪਾਂ ਚੱਲਦੇ ਹਾਂ ਤੇ ਜੇ ਰਸਤੇ ਦੇ ਵਿੱਚ ਹੋਰ ਕੋਈ ਚੀਜ਼ ਆਈ ਵਿਖਾਉਣ ਵਾਲੀ ਤਾਂ ਤੁਹਾਨੂੰ ਆਪਾਂ ਵਿਖਾਵਾਂਗੇ। ਚੱਲਦੇ ਹਾਂ ਅਸੀਂ, ਪਾਉਂਦੇ ਹਾਂ ਚਾਲੇ। ਵਧੀਆ ਯਾਰ, ਮੈਨੂੰ ਵਧੀਆ ਲੱਗਾ।
ਮੀਨਸ ਨੈਚੁਰਲੀ ਨੇਚਰ ਆ, ਜਿੱਦਾਂ ਕੋਈ ਨੈਚੁਰਲੀ ਆਪਾਂ ਕਹਿ ਦਿੰਦੇ ਕੋਈ ਚੀਜ਼ ਹੁੰਦੀ ਨਾ, ਬਹਿ ਕੇ ਆਪਣਾ ਰਿਲੈਕਸ ਜਿਹੀ ਪਲੇਸ ਆ।
ਹਾਂ ਹਾਂ, ਆਨੰਦ ਜਿਹਾ ਮਾਣਨ ਵਾਲੀ ਚੀਜ਼ ਆ। ਹੁਣ ਜੇ ਕੋਈ ਇੱਥੇ ਆ ਕੇ ਕਵੇ ਉੱਥੇ ਕੀ ਹੈ ਵੇਖਣ ਨੂੰ, ਉੱਥੇ ਕੀ ਵੇਖਣ ਨੂੰ, ਹਰ ਥਾਂ ਵੇਖਣ ਨੂੰ ਹੀ ਨਹੀਂ ਹੁੰਦਾ।
ਹਰ ਕੋਈ ਆਪਦਾ ਇੱਥੇ ਇੰਜੋਏ ਕਰਨ ਆਉਂਦਾ, ਮਤਲਬ ਕਿ ਧੁੱਪ ਲੈਣ ਆਉਂਦਾ ਵਾ, ਖੁੱਲੀ ਜਗ੍ਹਾ ਵਾ, ਬੰਦਾ ਆਰਾਮ ਨਾਲ ਇੱਥੇ ਬਹਿ ਕੇ ਖੇਡਦੇ ਆ, ਲੋਕਾਂ ਨੂੰ ਦੇਖਦੇ ਆ, ਕੁਦਰਤ ਨੂੰ ਦੇਖਦੇ ਆ, ਹਨਾ।
ਹਾਂ ਹਾਂ ਹਾਂ, ਤੇ ਬਾਕੀ ਹਰ ਇੱਕ ਦੀ ਆਪਦੀ ਆਪਦੀ ਸੋਚ ਆ। ਚਲੋ ਫਿਰ ਆਪਾਂ ਚੱਲਦੇ ਹਾਂ ਤੇ ਜੁੜੇ ਰਹੋ ਨਾਲ, ਜੇ ਕੋਈ ਹੋਰ ਚੀਜ਼ ਹੋਈ ਤਾਂ ਵਿਖਾਵਾਂਗੇ ਤੁਹਾਨੂੰ, ਨਹੀਂ ਆਪਾਂ ਵਲੌਗ ਕਰਾਂਗੇ ਫਿਰ ਸਮਾਪਤ, ਫਿਰ ਜਾਵਾਂਗੇ ਅਗਲੇ ਪਾਸੇ ਕਿਤੇ ਹੋਰ ਅਗਲੇ ਵਲੌਗ ਦੇ ਵਿੱਚ। ਤੇ ਆ ਜਾਓ ਫਿਰ। ਲਓ ਜੀ, ਆਪਾਂ ਨੂੰ ਕੋਈ ਵੀ ਹੁਣ ਦੇਖਣ ਵਾਲੀ ਚੀਜ਼ ਨਹੀਂ ਮਿਲੀ ਤੇ ਇਸੇ ਲਈ ਆਪਾਂ ਬੱਸ ਦੀ ਕਰ ਰਹੇ ਹਾਂ ਵੇਟ, ਤੇ ਹੁਣ ਆਪਾਂ ਬੱਸ ਚੜ੍ਹ ਕੇ ਜਾਣਾ ਘਰੇ। ਤੇ thank you ਤੁਹਾਡਾ ਇਹ ਵਲੌਗ ਵੇਖਣ ਲਈ, ਸ਼ੁਕਰੀਆ, ਮਿਹਰਬਾਨੀ। ਉਮੀਦ ਕਰਦੇ ਹਾਂ ਤੁਹਾਨੂੰ ਇਹ ਵਲੌਗ ਪਸੰਦ ਆਇਆ ਹੋਊਗਾ। Thank you, ਸ਼ੁਕਰੀਆ, ਮਿਹਰਬਾਨੀ।
ਹਾਂਜੀ।